ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਆਹ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਅਹਿਮ ਜਾਣਕਾਰੀ ਅਸੀਂ ਦੇਣ ਲੱਗੇ ਹਾਂ। ਇਹ ਵੀਡੀਓ ਦੇ ਵਿੱਚ ਤੁਹਾਨੂੰ ਇਹ ਖਾਸ ਗੱਲ ਦਿਖਾਉਣੀ ਹੈ ਕਿ ਆਹ ਜਿਹੜੇ ਤੁਸੀਂ ਬੈਠੇ ਸਟੂਡੈਂਟ ਵੇਖ ਰਹੇ ਹੋ ਨਾ, ਇਹ ਸੰਤ ਹਰਚੰਦ ਸਿੰਘ ਇੰਜੀਨੀਅਰ ਕਾਲਜ ਦੇ ਸਟੂਡੈਂਟ ਨੇ, ਪਰ ਇਹ ਪੰਜਾਬ ਦੇ ਵਸਨੀਕ ਨਹੀਂ ਹੈਗੇ। ਇਹ ਸਾਰੇ ਅਦਰ ਸਟੇਟਾਂ, ਯੂਪੀ, ਬਿਹਾਰ ਦੇ ਸਟੂਡੈਂਟ ਨੇ। ਜਦ ਕਿ ਤੁਸੀਂ ਇਹਨਾਂ ਦੇ ਵਿੱਚ ਵੇਖ ਸਕਦੇ ਹੋ, ਤੁਹਾਨੂੰ ਪੰਜਾਬੀ ਨੌਜਵਾਨ ਸਟੂਡੈਂਟ ਨਹੀਂ ਵੇਖਣ ਨੂੰ ਮਿਲਣਗੇ ਅਤੇ ਜ਼ਿਆਦਾਤਰ ਇਹਨਾਂ ਅਦਰ ਸਟੇਟਾਂ ਦੇ ਸਟੂਡੈਂਟਾਂ ਦੀ ਗਿਣਤੀ ਇਹਨਾਂ ਦੇ ਵਿੱਚ ਜ਼ਿਆਦਾ ਹੈ। ਜਦ ਕਿ ਇਹ ਪੰਜਾਬ ਦਾ ਸਭ ਤੋਂ ਵੱਡਾ ਇੰਜੀਨੀਅਰ ਕਾਲਜ ਹੈ, ਪਰ ਇਹਦਾ ਪੰਜਾਬ ਨੂੰ ਫਾਇਦਾ ਹੋਣਾ ਸੀ, ਜਦ ਕਿ ਅਦਰ ਸਟੇਟਾਂ ਦੇ ਸਟੂਡੈਂਟ ਇਹਦਾ ਵੱਧ ਤੋਂ ਵੱਧ ਫਾਇਦਾ ਲੈ ਰਹੇ ਨੇ। ਤੁਹਾਨੂੰ ਇਹ ਗੱਲ ਕਿਵੇਂ ਲੱਗੀ? ਤੁਹਾਡੇ ਇਸ ਦੇ ਪਰਥਾਏ ਕੀ ਵਿਚਾਰ ਨੇ? ਕਮੈਂਟ ਕਰਕੇ, ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿ ਇੱਥੇ ਪੰਜਾਬ ਦੇ ਸਟੂਡੈਂਟਾਂ ਦੀ ਗਿਣਤੀ ਕਿਉਂ ਘੱਟ ਹੈ। ਜਿਵੇਂ ਪੰਜਾਬੀ ਯੂਨੀਵਰਸਿਟੀ 'ਚ ਜ਼ਿਆਦਾ ਪੰਜਾਬੀ ਨੇ, ਇੱਥੇ।